ਸ੍ਰੀ ਅਕਾਲ ਵੀ ਕਰਦੇ।
ਸਤਿ
ਨਾਲੇ ਵਧਾ ਨਾਲੇ ਵਧਾਈਆਂ ਦੇ ਦੇ ਬਾਬਾ ਜੀ ਦੇ ਜਨਮ ਦਿਨ ਦੀਆਂ। ਕਹਿ ਦੇ ਤੂੰ ਕਿ ਵਧਾਈਆਂ ਸਾਰਿਆਂ ਨੂੰ।
ਪਾਣੀ
ਸਾਰਿਆਂ ਨੂੰ ਵਧਾਈਆਂ ਤੂੰ ਕਹਿ। ਹੂੰ ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਆਏ ਆ ਗੁਰਪੁਰਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਅਸੀਂ ਆਏ ਆ ਮੱਲੀਆਂ ਪਿੰਡ। ਇੱਥੇ ਆਪਾਂ ਆਪਣੇ ਵੱਲੋਂ ਪਾਠ ਦੀ ਸੇਵਾ ਸੀ ਤੇ ਆਜੋ ਤੁਹਾਨੂੰ ਦਿਖਾਉਣੇ ਆ ਸਾਰੀ ਤਿਆਰੀ। ਮੇਰੇ ਨਾਲ ਆ ਮੇਰਾ ਆੜੀ ਗੁੰਗਾ। ਹੈਲੋ ਗੁੰਗੇ, ਹੈਲੋ ਕਰਦੇ।
ਐਡ।
ਸਤਿ ਸ੍ਰੀ ਅਕਾਲ ਵੀ ਕਰਦੇ।
ਸਤਿ
ਨਾਲੇ ਵਧਾ ਨਾਲੇ ਵਧਾਈਆਂ ਦੇ ਦੇ ਬਾਬਾ ਜੀ ਦੇ ਜਨਮ ਦਿਨ ਦੀਆਂ। ਕਹਿ ਦੇ ਤੂੰ ਕਿ ਵਧਾਈਆਂ ਸਾਰਿਆਂ ਨੂੰ।
ਪਾਣੀ
ਸਾਰਿਆਂ ਨੂੰ ਵਧਾਈਆਂ ਤੂੰ ਕਹਿ।
ਨਹੀਂ ਯਾਰ।
ਦੇ ਦੇ।
ਬਾਣੀ ਸਾਰੇ।
ਬਾੜੀ ਸਾਰੇ। ਚੱਲ ਵੀ ਸਮਝ ਲਿਓ ਹੁਣ ਤੁਸੀਂ, ਇਹਨੇ ਵਧਾਈਆਂ ਹੀ ਕਿਹਾ, ਠੀਕ ਆ। ਹੁਣ ਤੁਹਾਨੂੰ ਦਿਖਾਉਣੇ ਆ ਸਾਰਾ ਪ੍ਰੋਗਰਾਮ।
ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਦਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਕੋ ਤਾਣ ਹੋਵੈ ਕਿਸਾ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵੇਖੰ ਵਿਚਾਰ। ਜਹ ਦੇਹ ਦਾਤ ਕਰੇ ਦਾਤਾ।
ਇੱਧਰ ਨੂੰ ਚਲਾਈ, ਇੱਧਰ ਨੂੰ।
ਹੱਥ ਅੱਡੀ।
ਹੂੰ ਇਹ ਆ
ਵੱਡਾ ਪਾ ਵੀਰੇ।
ਗੁਰੂ ਵਾਲਾ ਬਣੀਏ ਵੀਰ ਜੀ। ਆ ਮਾਂ ਮੁੰਡੇ ਤੜ ਜ਼ਿਆਦਾ ਸੀ ਬਈ, ਇਹਨੇ ਪਟਾਸ ਵੱਧ ਭਰੀ ਹਨਾ, ਤੇਰੇ ਵਾਲੀ ਘੱਟ ਭਰਦਾ ਇਹ।
ਛੱਟਾ ਇੱਧਰ ਆਲੇ ਲਾਲੇ ਤੇ ਬਰੂਦ ਪਾਵਾਂਗੇ। ਗਾਨੀ ਅੰਦਰ ਉਹ ਕਰਕੇ ਆਉਣਾ ਸਾਈਕਲ ਅੰਦਰ।
ਹੈਂ। ਇਹ ਵੀ ਦੇਖੀਏ ਕੀ ਕਾਰੇ ਕਰਦਾ,
ਬੱਤੀ ਤਾਂ ਸਾਰੀ ਪਿਆਨੀ ਛਪਿਆ। ਕੀ ਹੋਈ?
ਭਿਉਂ ਭਿਉਂ ਕੇ ਚਲਾਉਂਦਾ ਇਹਦਾ।
ਕਿਉਂ ਕਰਿਓ ਕੱਪੜਾ ਬਦਲਿਆ ਹੋਇਆ? ਤੁਰ ਜਾ ਆਪਦਾ ਤੂੰ।
ਇਹਦਾ ਗਿੱਲਾ ਕਰ ਲਿਆ ਤੂੰ,
ਸੱਚੀ ਗੰਨ ਮੇਰੇ ਕੋਲ ਵਾਪਸ ਪਈ ਆ, ਪਰ ਪਟਾਕੇ ਬਾਅਦ ਵੱਡੇ ਪਾਉਂਦੀ ਆ।
ਗਿੱਲਾ ਕਰ ਲਿਆ ਬਾਬੇ, ਗਿੱਲਾ।
ਚੱਕ ਲਾ ਫਿਰ ਹੱਥ ਧੋ ਲੈਂਦੇ ਬਈ। ਮੇਰੇ ਵਾਲੀ ਤੋਂ ਬਾਲੇ ਵੱਡੇ ਪਾਉਂਦੀ ਪਟਾਕੇ ਜੇ।
ਫੈਸ ਕਰ ਗਿਆ ਯਾਰ ਕੰਮ ਤੂੰ ਤਾਂ, ਮੈਸ ਮਾਰ ਗਿਆ ਕੰਮ।
ਵਾਹਿਗੁਰੂ ਸਾਹਿਬ ਜੀ। ਮੈਂ ਤਾਣ ਦੀ ਮਾਣ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਹੀਂ।
ਵਾਹਿਗੁਰੂ ਜੀ,
ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਮ ਨਾ ਜਾਣੈ ਤੇਰਾ।
ਵਾਹਿਗੁਰੂ ਜੀ।
ਅੱਜ ਸੱਚ ਦਾ ਚੰਦਰਮਾ ਚੜਿਆ, ਪਾਪਾਂ ਵਾਲੀ ਧੁੰਦ ਮਿਟ ਗਈ। ਅੱਜ ਸੱਚ ਦਾ ਚੰਦਰਮਾ ਚੜਿਆ, ਪਾਪਾਂ ਵਾਲੀ ਧੁੰਦ ਮਿਟ ਗਈ।
ਜੀ ਤੁਮਰੀ ਗਾਤ ਵੇਤ
ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਮ ਲਿਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਚਵਰ ਸਦਰ ਤਖਤ ਦੇ ਮਾਲਕ ਆਦਿ ਗੁਰੂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਧ ਸੰਗਤ ਬੋਲੋ ਜੀ ਵਾਹਿਗੁਰੂ। ਸੰਗਤਾਂ ਨੂੰ ਹਰ ਵਕਤ ਦਰਸ਼ਨ ਦਾਰੇ ਦਿਓ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਹੈ, ਅਰਦਾਸ ਬੇਨਤੀ ਜੋਦੜੀ ਪ੍ਰਵਾਨ ਕੀਤੀ ਹੈ। ਅੱਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੇ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੇ ਸੰਬੰਧ ਵਿੱਚ ਦਸਤਾਰ ਮਹੱਲਾ ਪੰਜਵਾਂ। ਸਤਿਗੁਰ ਆਇਓ ਸਰਨ ਤੁਹਾਰੀ, ਮੇਰਾ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਸਤਿਗੁਰ ਆਇਓ ਸਰਨ ਤੁਹਾਰੀ, ਮੇਰਾ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨ ਸੂਝੈ ਤੂੰ ਦੀਠਾ, ਹਰ ਹਾਰ ਪਰੋ ਕਉ ਲੇਖਾ ਸੋ ਲੇਖਾ ਸੁਟ ਹੋ ਹਮ ਨਿਰਗੁਣ ਰਹੋ ਅਵਾਰੀ। ਸਤਿਗੁਰ ਸਿੰਘ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਵਾਰੀ। ਸਤਿਗੁਰ ਸਿੰਘ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।